ਆਸਾਂ ਦਾ ਬੋਝ ਲੈ ਕੇ Canada ਪਹੁੰਚਿਆ। Canada ਜਾ ਕੇ ਉਮੀਦਾਂ ਜਿਹੜੀਆਂ ਨੇ ਉਸ ਨੂੰ ਬੂਰ ਪੈਂਦਾ ਹੋਇਆ ਨਜ਼ਰ ਨਹੀਂ ਆਇਆ ਤੇ ਆਖਰਕਾਰ ਇਸ ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਬਹੁਤ ਮੰਦਭਾਗੀ ਖਬਰ ਹੈ।
ਸੁਨਹਿਰੀ ਭਵਿੱਖ ਦੇ ਸੁਪਨਿਆਂ ਦੀ ਕੀਮਤ ਜਿਹੜੀ ਹੈ, ਉਹ ਪੰਜਾਬੀ ਨੌਜਵਾਨ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ ਹੈ। ਇਹ ਮੋਗਾ ਜ਼ਿਲ੍ਹੇ ਦੇ ਪਿੰਡ ਖੁਖਰਾਣਾ ਦਾ ਧਰਮਜੋਤ ਸਿੰਘ, ਜਿਹੜੀਆਂ ਕਿ ਦੱਸਿਆ ਜਾ ਰਿਹਾ ਕਿ ਵੱਡੀਆਂ ਜ਼ਿੰਮੇਵਾਰੀਆਂ ਦਾ ਬੋਝ ਆਪਣੇ ਮੋਢਿਆਂ ਤੇ ਲੈ ਕੇ Canada ਪੁੱਜਾ ਸੀਗਾ, ਪਰ ਉੱਥੇ ਦੇ ਹਾਲਾਤ, ਉੱਥੇ ਦਾ ਜਿਹੜਾ ਇਸ ਟਾਈਮ ਜੋ ਵੀ ਚੱਲ ਰਿਹਾ ਹਿਸਾਬ ਕਿਤਾਬ ਹੈਗਾ, ਉਹ ਚੁਣੌਤੀਆਂ ਜਿਹੜੀਆਂ ਉਹਨਾਂ ਦਾ ਡਟ ਕੇ ਟਾਕਰਾ ਤਾਂ ਸ਼ੁਰੂ ਕੀਤਾ, ਪਰ ਪੰਜਾਬ ਬੈਠਾ ਉਸ ਦਾ ਪਰਿਵਾਰ ਜਿਹੜਾ ਸੀਗਾ ਉਹ ਵੀ ਸਫਲਤਾ ਦੀ ਅਰਦਾਸ ਕਰ ਰਿਹਾ ਸੀ। ਪਰ ਕਹਿੰਦੇ ਔਕੜਾਂ ਇੰਨੀਆਂ ਵੱਧ ਗਈਆਂ ਕਿ ਧਰਮਜੋਤ ਸਿੰਘ ਨੇ ਖੁਦਕੁਸ਼ੀ ਕਰਨ ਦਾ ਇਹ ਮਨ ਬਣਾ ਲਿਆ। ਵਿਨੀਪੈਗ ਦੇ ਨਾਲ ਲੱਗਦੇ ਵੈਸਟ ਸੇਂਟ ਪੌਲ ਵਿਖੇ ਰਹਿੰਦੇ ਜਿਹੜੇ ਪ੍ਰੀਤ ਚਹਿਲ ਨੇ ਦੱਸਿਆ ਕਿ ਆਰਥਿਕ ਮੁਸ਼ਕਲਾਂ ਦਾ ਬੋਝ ਧਰਮਜੋਤ ਸਿੰਘ ਜਿਹੜਾ ਬਰਦਾਸ਼ਤ ਨਹੀਂ ਕਰ ਸਕਿਆ। ਦਿਲ ਉੱਤੇ ਪੱਥਰ ਰੱਖ ਕੇ ਇਹ ਖਬਰ ਰਹਿੰਦੇ ਉਹਦੇ ਉਸਦੇ ਮਾਪਿਆਂ ਨੂੰ ਦੱਸੀ ਗਈ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਧਰਮਜੋਤ ਸਿੰਘ ਦੀ ਹੁਣ ਦੇਹ ਜਿਹੜੀ ਹੈ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਆ, ਤਾਂ ਕਿ ਪਰਿਵਾਰ ਜਿਹੜਾ ਆ, ਜਿਹੜੇ ਮੈਂਬਰ ਨੇ ਉੱਥੇ, ਉਹ ਆਖਰੀ ਵਾਰ ਉਸਦਾ ਚਿਹਰਾ ਦੇਖ ਸਕਣ।